ਸੋਲੂਸ਼ਨ ਹੋ ਰਿਹਾ, ਕੋਈ ਗੱਲ ਨਹੀਂ।
ਲਾਈਵ ਕਰ ਕਰ ਹੋ ਗਿਆ।
ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਨਮਾਣੀ singer Neetu Virk, H D F bank branch Gilla Ludhiana ਦੇ ਵਿੱਚ ਮੈਂ ਇੱਕ ਐਫ ਡੀ ਕਰਾਈ ਸੀਗੀ ਦਸ ਲੱਖ ਦੀ, ਜਿਹੜੀ ਮੈਚੁਰ ਹੋ ਗਈ ਦੋ ਸਾਲ, ਉਸ ਤੋਂ ਬਾਅਦ ਪੌਣਾ ਸਾਲ ਹੋਰ ਨਿਕਲ ਗਿਆ ਤੇ ਮੈਂ ਨਮਾਣੀ ਇੱਥੇ ਨੀਤੂ ਵਿਰਕ ਆਈ ਆਪਣੇ ਪੈਸੇ ਲੈਣ ਲਈ ਮਿਹਨਤ ਦੇ। ਇਹਨਾਂ ਨੂੰ ਮੈਂ ਕਿਹਾ ਪੈਸੇ ਦੇ ਦਿਓ। ਮੇਰੇ ਆਂਦਿਆਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਤੁਸੀਂ ਐਫ ਡੀ ਕਢਾ ਲਈ ਆ। ਕਿਸ ਵਜ੍ਹਾ ਨਾਲ ਕਢਾਈ, ਤੁਸੀਂ ਚੈੱਕ ਕਰਾਈ। ਚੈੱਕ ਮੇਰੇ ਕੋਲ ਪਏ ਆ। ਕਹਿੰਦੇ ਕਾਪੀ ਤੇ ਐਂਟਰੀ ਹੋਈ ਆ। ਕਾਪੀ ਤੇ ਕੋਈ ਐਂਟਰੀ ਨਹੀਂ ਹੋਈ ਜੀ ਉੱਨੀ ਦਾ ਜਦੋਂ ਮੈਂ ਅਕਾਊਂਟ ਕਢਾਇਆ। ਇਹ ਬੈਂਕ ਦਾ ਮੈਨੇਜਰ ਆ ਜਿਹੜਾ ਮੈਨੂੰ ਰਾਹ ਨਹੀਂ ਪਾ ਰਿਹਾ। ਇਹਨਾਂ ਦਾ ਮੁੰਡਾ ਜਿਹੜਾ ਮੈਨੂੰ ਫੋਨ ਕਰਕੇ ਫੇਕ ਕਹਿ ਰਿਹਾ ਕਿ ਹਾਂਜੀ, ਅਸੀਂ ਤੁਹਾਡਾ ਅਕਾਊਂਟ ਕਰਾਂਗੇ ਹੈਂਗ। ਇਹ ਬ੍ਰਾਂਚ ਦੇ ਵਿੱਚ ਮੇਰੇ ਨਾਲ ਧੋਖਾ ਹੋਇਆ, ਫਰਾਡ ਹੋਇਆ। ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਨੀ ਆ ਕਿ ਮੈਨੂੰ ਹੈਲਪ ਦੀ ਲੋੜ ਆ। ਇਹ ਬੰਦਿਆਂ ਨੇ ਮੇਰੇ ਨਾਲ ਫਰਾਡ ਕੀਤਾ ਬੈਂਕ ਦੇ ਵਿੱਚ, ਬ੍ਰਾਂਚ ਦੇ ਵਿੱਚ। ਮੇਰਾ ਦਸ ਲੱਖ ਰੁਪਏ ਇਹਨਾਂ ਨੇ ਗਾਇਬ ਕਰਤਾ, ਉਹ ਵੀ ਐਫ ਡੀ ਮੇਰੇ ਤੋਂ ਬਿਨਾ। ਐਫ ਡੀ ਦੇ ਪੇਪਰ ਮੇਰੇ ਕੋਲ ਪਏ ਆ, ਏਟੀਐਮ ਮੇਰੇ ਕੋਲ ਆ, ਚੈੱਕ ਬੁੱਕ ਮੇਰੇ ਕੋਲ, ਸਾਰਾ ਕੁਝ ਮੇਰੇ ਕੋਲ ਆ। ਠੀਕ ਹੈ, ਹੁਣ ਤੁਸੀਂ ਦੱਸੋ ਇਹਨਾਂ ਦਾ ਕੀ ਕੀਤਾ ਜਾਵੇ?
ਸੋਲੂਸ਼ਨ ਹੋ ਰਿਹਾ, ਕੋਈ ਗੱਲ ਨਹੀਂ।
ਲਾਈਵ ਕਰ ਕਰ ਹੋ ਗਿਆ।
ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਨਮਾਣੀ singer Neetu Virk, H D F bank branch Gilla Ludhiana ਦੇ ਵਿੱਚ ਮੈਂ ਇੱਕ ਐਫ ਡੀ ਕਰਾਈ ਸੀਗੀ ਦਸ ਲੱਖ ਦੀ, ਜਿਹੜੀ ਮੈਚੁਰ ਹੋ ਗਈ ਦੋ ਸਾਲ, ਉਸ ਤੋਂ ਬਾਅਦ ਪੌਣਾ ਸਾਲ ਹੋਰ ਨਿਕਲ ਗਿਆ ਤੇ ਮੈਂ ਨਮਾਣੀ ਇੱਥੇ ਨੀਤੂ ਵਿਰਕ ਆਈ ਆਪਣੇ ਪੈਸੇ ਲੈਣ ਲਈ ਮਿਹਨਤ ਦੇ। ਇਹਨਾਂ ਨੂੰ ਮੈਂ ਕਿਹਾ ਪੈਸੇ ਦੇ ਦਿਓ। ਮੇਰੇ ਆਂਦਿਆਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਤੁਸੀਂ ਐਫ ਡੀ ਕਢਾ ਲਈ ਆ। ਕਿਸ ਵਜ੍ਹਾ ਨਾਲ ਕਢਾਈ, ਤੁਸੀਂ ਚੈੱਕ ਕਰਾਈ। ਚੈੱਕ ਮੇਰੇ ਕੋਲ ਪਏ ਆ। ਕਹਿੰਦੇ ਕਾਪੀ ਤੇ ਐਂਟਰੀ ਹੋਈ ਆ। ਕਾਪੀ ਤੇ ਕੋਈ ਐਂਟਰੀ ਨਹੀਂ ਹੋਈ ਜੀ ਉੱਨੀ ਦਾ ਜਦੋਂ ਮੈਂ ਅਕਾਊਂਟ ਕਢਾਇਆ। ਇਹ ਬੈਂਕ ਦਾ ਮੈਨੇਜਰ ਆ ਜਿਹੜਾ ਮੈਨੂੰ ਰਾਹ ਨਹੀਂ ਪਾ ਰਿਹਾ। ਇਹਨਾਂ ਦਾ ਮੁੰਡਾ ਜਿਹੜਾ ਮੈਨੂੰ ਫੋਨ ਕਰਕੇ ਫੇਕ ਕਹਿ ਰਿਹਾ ਕਿ ਹਾਂਜੀ, ਅਸੀਂ ਤੁਹਾਡਾ ਅਕਾਊਂਟ ਕਰਾਂਗੇ ਹੈਂਗ। ਇਹ ਬ੍ਰਾਂਚ ਦੇ ਵਿੱਚ ਮੇਰੇ ਨਾਲ ਧੋਖਾ ਹੋਇਆ, ਫਰਾਡ ਹੋਇਆ। ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਨੀ ਆ ਕਿ ਮੈਨੂੰ ਹੈਲਪ ਦੀ ਲੋੜ ਆ। ਇਹ ਬੰਦਿਆਂ ਨੇ ਮੇਰੇ ਨਾਲ ਫਰਾਡ ਕੀਤਾ ਬੈਂਕ ਦੇ ਵਿੱਚ, ਬ੍ਰਾਂਚ ਦੇ ਵਿੱਚ। ਮੇਰਾ ਦਸ ਲੱਖ ਰੁਪਏ ਇਹਨਾਂ ਨੇ ਗਾਇਬ ਕਰਤਾ, ਉਹ ਵੀ ਐਫ ਡੀ ਮੇਰੇ ਤੋਂ ਬਿਨਾ। ਐਫ ਡੀ ਦੇ ਪੇਪਰ ਮੇਰੇ ਕੋਲ ਪਏ ਆ, ਏਟੀਐਮ ਮੇਰੇ ਕੋਲ ਆ, ਚੈੱਕ ਬੁੱਕ ਮੇਰੇ ਕੋਲ, ਸਾਰਾ ਕੁਝ ਮੇਰੇ ਕੋਲ ਆ। ਠੀਕ ਹੈ, ਹੁਣ ਤੁਸੀਂ ਦੱਸੋ ਇਹਨਾਂ ਦਾ ਕੀ ਕੀਤਾ ਜਾਵੇ?
ਸੋਲੂਸ਼ਨ ਹੋ ਰਿਹਾ, ਕੋਈ ਗੱਲ ਨਹੀਂ।
ਲਾਈਵ ਕਰ ਕਰ ਹੋ ਗਿਆ।
ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਨਮਾਣੀ singer Neetu Virk, H D F bank branch Gilla Ludhiana ਦੇ ਵਿੱਚ ਮੈਂ ਇੱਕ ਐਫ ਡੀ ਕਰਾਈ ਸੀਗੀ ਦਸ ਲੱਖ ਦੀ, ਜਿਹੜੀ ਮੈਚੁਰ ਹੋ ਗਈ ਦੋ ਸਾਲ, ਉਸ ਤੋਂ ਬਾਅਦ ਪੌਣਾ ਸਾਲ ਹੋਰ ਨਿਕਲ ਗਿਆ ਤੇ ਮੈਂ ਨਮਾਣੀ ਇੱਥੇ ਨੀਤੂ ਵਿਰਕ ਆਈ ਆਪਣੇ ਪੈਸੇ ਲੈਣ ਲਈ ਮਿਹਨਤ ਦੇ। ਇਹਨਾਂ ਨੂੰ ਮੈਂ ਕਿਹਾ ਪੈਸੇ ਦੇ ਦਿਓ। ਮੇਰੇ ਆਂਦਿਆਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਤੁਸੀਂ ਐਫ ਡੀ ਕਢਾ ਲਈ ਆ। ਕਿਸ ਵਜ੍ਹਾ ਨਾਲ ਕਢਾਈ, ਤੁਸੀਂ ਚੈੱਕ ਕਰਾਈ। ਚੈੱਕ ਮੇਰੇ ਕੋਲ ਪਏ ਆ। ਕਹਿੰਦੇ ਕਾਪੀ ਤੇ ਐਂਟਰੀ ਹੋਈ ਆ। ਕਾਪੀ ਤੇ ਕੋਈ ਐਂਟਰੀ ਨਹੀਂ ਹੋਈ ਜੀ ਉੱਨੀ ਦਾ ਜਦੋਂ ਮੈਂ ਅਕਾਊਂਟ ਕਢਾਇਆ। ਇਹ ਬੈਂਕ ਦਾ ਮੈਨੇਜਰ ਆ ਜਿਹੜਾ ਮੈਨੂੰ ਰਾਹ ਨਹੀਂ ਪਾ ਰਿਹਾ। ਇਹਨਾਂ ਦਾ ਮੁੰਡਾ ਜਿਹੜਾ ਮੈਨੂੰ ਫੋਨ ਕਰਕੇ ਫੇਕ ਕਹਿ ਰਿਹਾ ਕਿ ਹਾਂਜੀ, ਅਸੀਂ ਤੁਹਾਡਾ ਅਕਾਊਂਟ ਕਰਾਂਗੇ ਹੈਂਗ। ਇਹ ਬ੍ਰਾਂਚ ਦੇ ਵਿੱਚ ਮੇਰੇ ਨਾਲ ਧੋਖਾ ਹੋਇਆ, ਫਰਾਡ ਹੋਇਆ। ਪਲੀਜ਼, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਨੀ ਆ ਕਿ ਮੈਨੂੰ ਹੈਲਪ ਦੀ ਲੋੜ ਆ। ਇਹ ਬੰਦਿਆਂ ਨੇ ਮੇਰੇ ਨਾਲ ਫਰਾਡ ਕੀਤਾ ਬੈਂਕ ਦੇ ਵਿੱਚ, ਬ੍ਰਾਂਚ ਦੇ ਵਿੱਚ। ਮੇਰਾ ਦਸ ਲੱਖ ਰੁਪਏ ਇਹਨਾਂ ਨੇ ਗਾਇਬ ਕਰਤਾ, ਉਹ ਵੀ ਐਫਡੀ ਮੇਰੇ ਤੋਂ ਬਿਨਾ। ਐਫਡੀ ਦੇ ਪੇਪਰ ਮੇਰੇ ਕੋਲ ਪਏ ਆ, ਏਟੀਐਮ ਮੇਰੇ ਕੋਲ ਆ, ਚੈੱਕ ਬੁੱਕ ਮੇਰੇ ਕੋਲ, ਸਾਰਾ ਕੁਝ ਮੇਰੇ ਕੋਲ ਆ। ਠੀਕ ਹੈ, ਹੁਣ ਤੁਸੀਂ ਦੱਸੋ ਇਹਨਾਂ ਦਾ ਕੀ ਕੀਤਾ ਜਾਵੇ?